ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬੀਬੀ ਪ੍ਰਭਲੀਨ ਕੌਰ ਜਿਹੜੇ ਕਿ ਕੀਰਤਨ ਦੀ ਸੇਵਾ ਨਿਭਾਉਂਦੇ ਨੇ, ਜਿਨ੍ਹਾਂ ਦਾ ਕੁਝ ਕੁ ਦਿਨਾਂ ਤੋਂ ਇੱਕ ਮਸਲਾ ਚੱਲਣ ਦਿਆ ਤੇ ਉਸ ਮਸਲੇ ਦੇ ਅਨੁਸਾਰ ਉਹਨਾਂ ਤੇ ਕਾਫੀ ਗੱਲਾਂ ਬਣ ਵੀ ਰਹੀਆਂ, ਜਿਨ੍ਹਾਂ ਦਾ ਕਾਰਨ ਕਿਤੇ ਨਾ ਕਿਤੇ ਉਹ ਆਪਣੀਆਂ ਹੀ ਵੀਡੀਓਜ਼ ਦੇ ਵਿੱਚ, ਆਪਣੇ ਹੀ ਬਲੌਗਸ ਦੇ ਵਿੱਚ ਕੁਝ ਇਸ ਤਰ੍ਹਾਂ ਦੀ ਸ਼ਬਦਾਵਲੀ ਵਰਤ ਰਹੇ ਨੇ, ਜਿਹੜੀ ਸ਼ਬਦਾਵਲੀ ਕਿਸੇ ਨੂੰ ਵੀ ਕੁਝ ਵੀ ਸੋਚਣ ਤੇ ਭੁਲੇਖਾ ਪਾ ਸਕਦੀ ਹੈ ਕਿ ਇਹ ਰਿਸ਼ਤੇ ਦਾ ਕੀ ਨਾਮ ਹੋਵੇਗਾ, ਕੀ ਰਿਸ਼ਤੇ ਨੂੰ ਕਹਿ ਸਕਦੇ ਹਾਂ। ਸੋ ਮੈਂ ਗੱਲ ਉਹਨਾਂ ਦੇ ਅਗੇਂਸਟ ਨਹੀਂ ਕਰ ਰਿਹਾ, ਉਹਨਾਂ ਦੇ ਵਿਰੋਧ ਵਿੱਚ ਨਹੀਂ ਕਰ ਰਿਹਾ, ਪਰ ਮੈਂ ਇੱਥੇ ਗੱਲ ਇਹ ਕਹਿਣੀ ਚਾਹੁੰਦਾ, ਹਰ ਕਿਸੇ ਨੂੰ ਬਲੌਗ ਬਣਾਉਣ ਦਾ ਵੀ ਅਧਿਕਾਰ ਹੈ, ਹਰ ਕਿਸੇ ਨੂੰ ਪਰਸਨਲ ਗੱਲਾਂ ਕਰਨ ਦਾ ਵੀ ਅਧਿਕਾਰ ਹੈ, ਹਰ ਕੋਈ ਘੁੰਮ ਵੀ ਸਕਦਾ ਹੈ, ਕਿਸੇ ਦੇ ਨਾਲ ਵੀ ਬਲੌਗ ਬਣਾ ਸਕਦਾ ਹੈ। ਇਹ ਹਰ ਮਨੁੱਖ ਦੇ ਹਿਊਮਨ ਰਾਈਟਸ ਨੇ, ਮਨੁੱਖੀ ਅਧਿਕਾਰ ਨੇ ਕਿ ਮਨੁੱਖ ਜਿਵੇਂ ਚਾਹੁੰਦਾ ਹੈ ਉਵੇਂ ਆਪਣੀ ਜ਼ਿੰਦਗੀ ਨੂੰ ਜਿਉ ਸਕਦਾ ਹੈ। ਪਰ ਜਿਵੇਂ ਹੁਣ ਬੀਬੀ ਪ੍ਰਭਲੀਨ ਕੌਰ ਜੀ ਦਾ ਮਸਲਾ ਸਾਹਮਣੇ ਆਇਆ, ਜਾਂ ਫਿਰ ਜਿੰਨੇ ਵੀ ਐਸੇ ਲੋਕ ਹੁੰਦੇ ਨੇ ਜਿਹੜੇ ਧਾਰਮਿਕ ਅਦਾਰਿਆਂ ਦੇ ਨਾਲ ਜੁੜੇ ਨੇ, ਜਿਹੜੇ ਧਾਰਮਿਕ ਕੰਮ ਨਿਭਾਉਂਦੇ ਨੇ, ਕਿਰਤ ਕਰਦੇ ਨੇ, ਸੇਵਾਵਾਂ ਨਿਭਾਉਂਦੇ ਨੇ, ਭਾਵੇਂ ਉਹ ਕੋਈ ਕਥਾਵਾਚਕ ਹੈ, ਭਾਵੇਂ ਕੋਈ ਉਹ ਰਾਗੀ ਹੈ, ਭਾਵੇਂ ਗ੍ਰੰਥੀ ਹੈ, ਭਾਵੇਂ ਢਾਡੀ ਹੈ, ਭਾਵੇਂ ਪ੍ਰਚਾਰਕ ਹੈ, ਕੋਈ ਵੀ ਹੈ, ਜਿਹੜਾ ਗੁਰੂ ਦੇ ਨਾਲ ਜੁੜਿਆ ਹੋਇਆ ਉਹਨੂੰ ਇਸ ਗੱਲ ਦਾ ਜ਼ਰੂਰ ਧਿਆਨ ਰੱਖਣਾ ਪੈਣਾ ਕਿ ਉਹ ਆਪਣੇ ਬਲੌਗਸ ਦੇ ਵਿੱਚ, ਆਪਣੀਆਂ ਰੀਲਸ ਦੇ ਵਿੱਚ, ਉਹ ਜੋ ਵੀ ਕੰਟੈਂਟ ਸੋਸ਼ਲ ਮੀਡੀਆ ਤੇ ਪਾ ਰਿਹਾ, ਉਹ ਸ਼ਬਦਾਵਲੀ ਕਿਸ ਤਰ੍ਹਾਂ ਦੀ ਵਰਤ ਰਿਹਾ, ਤੇ ਸ਼ਬਦਾਵਲੀ ਵਰਤ ਵੀ ਰਿਹਾ ਕਿਹਨਾਂ ਦੇ ਨਾਲ ਵਰਤ ਰਿਹਾ। ਤੇ ਜਦੋਂ ਕਥਾ ਕਰਦੇ ਆ, ਕਥਾ ਦਾ ਅਰਥ ਹੀ ਵੈਸੇ ਇਹ ਹੁੰਦਾ ਕਿ ਉਸ ਅਕਾਲ ਪੁਰਖ ਪਰਮਾਤਮਾ ਦੀ ਵਡਿਆਈ ਕਰਨੀ ਹੈ, ਤੇ ਉੱਥੇ ਵੀ ਅਸੀਂ ਕਿਸ ਤਰ੍ਹਾਂ ਦੇ ਸ਼ਬਦ ਵਰਤ ਰਹੇ ਹਾਂ, ਜਾਂ ਆਪਣੀ ਕੋਈ ਘਰੇਲੂ ਗੱਲ, ਜਿਹੜੀ ਗੱਲ ਇੱਕ ਪਰਦੇ ਦੀ ਗੱਲ ਹੁੰਦੀ ਹੈ, ਉਹ ਆਪਾਂ ਸੰਗਤ ਦੇ ਵਿੱਚ ਕਿਸ ਢੰਗ ਦੇ ਨਾਲ ਕਰ ਰਹੇ ਹਾਂ, ਇਹ ਸਾਰੀਆਂ ਗੱਲਾਂ ਬਹੁਤ ਮਾਇਨੇ ਰੱਖਦੀਆਂ ਨੇ। ਹੋ ਸਕਦਾ ਇੱਕ ਤਰਫਾ ਵੇਖੀਏ ਕਿ ਬੀਬੀ ਜੀ ਆਪਣੇ ਵਾਲੇ ਪੱਖ ਤੇ ਉਹ ਗੱਲ ਸਹੀ ਕਹਿ ਰਹੇ ਨੇ, ਉਹਨਾਂ ਨੂੰ ਉਸ ਢੰਗ ਨਾਲ ਲੱਗਾ ਹੀ ਨਹੀਂ ਕਿ ਉਹ ਉਸ ਤਰ੍ਹਾਂ ਗੱਲ ਕਰ ਰਹੇ ਨੇ ਜਾਂ ਕੋਈ ਇਸ ਤਰ੍ਹਾਂ ਉਸ ਦਾ ਮਸਲਾ ਬਣੇਗਾ, ਉਹਨਾਂ ਨੇ ਇਦਾਂ ਸੋਚਿਆ ਹੀ ਨਾ ਹੋਵੇ। ਪਰ ਜਦੋਂ ਤੁਸੀਂ ਇੱਕ ਤੇ ਹੁੰਦੀ ਹੈ ਵੇਖੋ ਪਰਸਨਲ ਰਹਿਣੀ, ਜਿਹੜੀ ਰਹਿਣੀ ਹੈ ਸਾਡੀ ਕਿ ਕੋਈ ਆਮ ਸਿੱਖ ਹੈ, ਆਪਣੀ ਕਿਰਤ ਕਰਦਾ ਹੈ, ਆਪਣੀ ਕਿਰਤ ਦੇ ਨਾਲ ਜੁੜਿਆ ਹੈ, ਉਹਦੇ ਤੇ ਕੋਈ ਉਂਗਲ ਨਹੀਂ ਉਠਾਉਂਦਾ ਕਿਉਂਕਿ ਉਹ ਇੱਕ ਆਮ ਸਿੱਖ ਹੈ, ਆਪਣੇ ਘਰ ਦਾ ਕੰਮ ਕਰਦਾ ਹੈ, ਕੋਈ ਦਿਹਾੜੀ ਕਰਦਾ ਹੈ, ਕੋਈ ਬਿਜ਼ਨਸ ਕਰਦਾ ਹੈ, ਉਹ ਇੱਕ ਬਾਹਰੀ ਗੱਲ ਹੈ। ਪਰ ਜਿਹੜਾ ਇਨਸਾਨ ਗੁਰੂ ਘਰ ਦੇ ਨਾਲ ਜੁੜਿਆ ਹੋਇਆ, ਜਿਹੜਾ ਚੌਵੀ ਘੰਟੇ ਜਿਹਦਾ ਕਿਰਤ, ਜਿਹਦਾ ਖਾਣਾ ਪੀਣਾ ਸਭ ਗੁਰੂ ਦੇ ਘਰ ਦੇ ਵਿੱਚ ਕੰਮ ਕਰਕੇ ਹੀ ਚੱਲ ਰਿਹਾ ਹੈ, ਉਹਨੂੰ ਸੇਵਾ ਕਹਿ ਲਓ, ਕੰਮ ਕਹਿ ਲਓ, ਜੋ ਵੀ ਸ਼ਬਦ ਵਰਤਣਾ ਹੈ, ਪਰ ਉੱਥੇ ਜੇ ਰਹਿ ਕਰਕੇ ਕੋਈ ਤੇ ਇੱਕ ਨਾਮੀ ਚਿਹਰਾ ਜਦੋਂ ਇਸ ਤਰ੍ਹਾਂ ਦੀ ਸ਼ਬਦਾਵਲੀ ਵਰਤੇਗਾ ਤਾਂ ਹਰ ਕਿਸੇ ਨੂੰ ਇਹ ਬੁਰਾ ਲੱਗਦਾ ਏ, ਚੰਗਾ ਨਹੀਂ ਲੱਗਦਾ। ਹਾਲਾਂਕਿ ਸਮਾਜ ਵਿੱਚ ਕੋਈ ਵੀ ਇਸ ਤਰ੍ਹਾਂ ਦਾ ਪਰਸਨ ਨਹੀਂ ਹੈ, ਇਸ ਤਰ੍ਹਾਂ ਦਾ ਇਨਸਾਨ ਨਹੀਂ ਹੈ ਜਿਹੜਾ ਗੁਰੂ ਨਾਨਕ ਦੇ ਘਰ ਦੇ ਵਿੱਚ ਬੀਬੀ ਨੂੰ ਮਾੜਾ ਕਹੇ, ਕਿਉਂਕਿ ਗੁਰਬਾਣੀ ਤੇ ਇਹ ਕਹਿੰਦੀ ਹੈ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਚਲੋ ਇੱਥੇ ਆਪਾਂ ਇਹ ਵੀ ਕਹਿੰਦੇ ਹਾਂ ਕਿ ਜਾਣੇ ਅਣਜਾਣੇ ਦੇ ਵਿੱਚ ਕਈ ਵਾਰ ਬੰਦਾ ਜਦੋਂ ਉਸ ਸਿਚੁਏਸ਼ਨ ਦੇ ਵਿੱਚ ਹੁੰਦਾ, ਮੈਂਟਲੀ ਕਿਸੇ ਚੀਜ਼ ਨੂੰ ਇੰਜੋਏ ਕਰਦਾ ਜਾਂ ਉਹ ਚੀਜ਼ ਬਣਾ ਰਿਹਾ ਹੁੰਦਾ ਤੇ ਉਹਨੂੰ ਬੋਲਦਿਆਂ, ਗੱਲ ਕਰਦਿਆਂ ਉਸ ਵੇ ਦੇ ਵਿੱਚ ਨਹੀਂ ਪਤਾ ਲੱਗਦਾ ਕਿ ਮੈਂ ਕੀ ਬੋਲ ਰਿਹਾ ਤੇ ਇਹਦਾ ਕੀ ਰਿਜ਼ਲਟ ਆਊਗਾ। ਹੋ ਸਕਦਾ ਚਲੋ ਜਾਣੇ ਅਣਜਾਣੇ ਵਿੱਚ ਉਹਨਾਂ ਤੋਂ ਇਹ ਬੋਲਿਆ ਗਿਆ। ਪਰ ਇੱਥੇ ਮੈਂ ਫਿਰ ਵੀ ਇਹ ਗੱਲ ਕਹਿਣਾ ਚਾਹੂੰਗਾ ਕਿ ਗਾਂਹ ਤੋਂ ਜਿਹੜੇ ਵੀ ਸਾਡੇ ਵਰਗੇ, ਮੈਂ ਵੀ ਇੱਕ ਕਥਾਵਾਚਕ ਪ੍ਰਚਾਰਕ ਦੀ ਡਿਊਟੀ ਨਿਭਾ ਰਿਹਾ, ਤਾਂ ਉੱਥੇ ਸਾਨੂੰ ਇਹ ਧਿਆਨ ਰੱਖਣਾ ਪੈਣਾ ਹੈ ਕਿ ਸਾਡੇ ਤੇ ਸਾਰੇ ਲੋਕਾਂ ਦਾ, ਸਮਾਜ ਦਾ, ਅਸੀਂ ਗੁਰੂ ਨਾਲ ਜੁੜੇ ਹੁੰਦੇ ਹਾਂ ਤੇ ਸਾਡੇ ਤੇ ਹਰ ਇੱਕ ਇਨਸਾਨ ਦਾ ਧਿਆਨ ਹੈ ਕਿ ਯਾਰ ਇਹ ਬੰਦਾ ਬਾਣੀ ਪੜ੍ਹਦਾ, ਕੀਰਤਨ ਕਰਦਾ, ਕਥਾ ਕਰਦਾ, ਤਾਂ ਉਹਦੇ ਕਰਕੇ ਸਾਡੇ ਵਰਗੇ ਹਰ ਇਨਸਾਨ ਨੂੰ ਇਸ ਚੀਜ਼ ਦਾ ਧਿਆਨ ਰੱਖਣਾ ਪੈਣਾ ਹੈ ਕਿ ਅਸੀਂ ਸ਼ਬਦਾਵਲੀ ਕਿਹੜੀ ਵਰਤ ਰਹੇ ਹਾਂ। ਅਸੀਂ ਵੀ ਬਲੌਗ ਬਣਾਉਂਦੇ ਹਾਂ, ਅਸੀਂ ਵੀ ਗੁਰਬਾਣੀ ਦੀ ਕਥਾ ਵਿਚਾਰਾਂ ਕਰਦੇ ਹਾਂ, ਇੱਧਰ ਉੱਧਰ ਜਾਂਦੇ ਫਿਰਦੇ ਤੁਰਦੇ ਹਾਂ, ਪਰ ਇਹ ਨਾਰਮਲ ਗੱਲ ਹੈ ਕਿ ਸਾਨੂੰ ਸ਼ਬਦਾਵਲੀ ਦਾ ਧਿਆਨ ਰੱਖਣਾ ਪੈਣਾ ਹੈ। ਪਤਾ ਤੇ ਸਾਰਿਆਂ ਨੂੰ ਸਭ ਕੁਝ ਹੁੰਦਾ ਹੈ ਕਿ ਕੀ ਕੀ ਹੁੰਦਾ ਹੈ ਸਮਾਜ ਦੇ ਵਿੱਚ, ਕੀ ਇੰਜੋਏ ਹੁੰਦਾ ਹੈ, ਸਾਰੀਆਂ ਗੱਲਾਂ ਲੁਕੀਆਂ ਥੋੜ੍ਹਾ ਨੇ। ਪਰ ਫਿਰ ਵੀ ਜਿਹੜੇ ਧਾਰਮਿਕ ਪਹਿਰਾਵੇ ਵਾਲੇ ਲੋਕ ਨੇ, ਧਾਰਮਿਕ ਕੰਮ ਕਰਨ ਵਾਲੇ ਲੋਕ ਨੇ, ਉਹਨਾਂ ਨੂੰ ਇਸ ਚੀਜ਼ ਦਾ ਖਾਸ ਧਿਆਨ ਰੱਖਣਾ ਚਾਹੀਦਾ। ਤੇ ਦੂਜੀ ਗੱਲ ਮੈਂ ਇਹ ਕਹੂੰਗਾ ਜੀ, ਸੋਸ਼ਲ ਮੀਡੀਆ ਤੇ ਇੱਕ ਹੁੰਦਾ ਹੈ ਕਿ ਜਿਹੜੀ ਵੀ ਗੱਲ ਸਮਾਜ ਦੇ ਸਾਹਮਣੇ ਆਉਂਦੀ ਉਹ ਇੱਕ ਟ੍ਰੈਂਡ ਦੀ ਤਰ੍ਹਾਂ ਚੱਲਦੀ ਏ, ਇੱਕ ਟ੍ਰੈਂਡ ਦੀ ਤਰ੍ਹਾਂ ਉਹਦੇ ਤੇ ਲੋਕ ਵਿਊ ਵੀਡੀਓਜ਼ ਬਣ ਵਗੈਰਾ ਬਣਾਉਂਦੇ ਨੇ, ਵੀਡੀਓਜ਼ ਉਹਦੀਆਂ ਵੱਖਰੀਆਂ ਵੱਖਰੀਆਂ ਫਿਰ ਸਾਹਮਣੇ ਨਿਕਲ ਕੇ ਆਉਂਦੀਆਂ ਨੇ। ਪਰ ਫਿਰ ਵੀ ਮੈਂ ਬੇਨਤੀ ਕਰੂੰਗਾ, ਗਲਤੀਆਂ ਹਰ ਕਿਸੇ ਤੋਂ ਹੁੰਦੀਆਂ ਨੇ, ਉਹ ਭਾਵੇਂ ਜਾਣੇ ਵਿੱਚ ਹੋਣ ਭਾਵੇਂ ਅਣਜਾਣੇ ਵਿੱਚ ਹੋਣ, ਉਹਨੂੰ ਅਸੀਂ ਢੱਕਣ ਦੀ ਸਮਰੱਥਾ ਰੱਖੀਏ, ਕਿਸੇ ਨੂੰ ਮੁਆਫ ਕਰਨ ਦੀ ਸਮਰੱਥਾ ਰੱਖੀਏ, ਕਿਉਂਕਿ ਕੋਈ ਵੀ ਇਨਸਾਨ ਦੁੱਧ ਦਾ ਧੁਲਿਆ ਤੇ ਨਹੀਂ ਹੁੰਦਾ। ਪਰ ਫਿਰ ਵੀ ਇੱਥੇ ਮੈਂ ਇਹ ਬੇਨਤੀ ਕਰਾਂਗਾ, ਜਦੋਂ ਵੀ ਕੋਈ ਐਸੀ ਘਟਨਾ ਆਉਂਦੀ ਹੈ ਤਾਂ ਉਹਨੂੰ ਢੱਕਣ ਦੀ ਕੋਸ਼ਿਸ਼ ਕਰੀਏ, ਕਿਉਂਕਿ ਕਿਤੇ ਨਾ ਕਿਤੇ ਕਹਿੰਦੇ ਜੇ ਕੱਪੜਾ ਚੁੱਕਦੇ ਆ ਤੇ ਢਿੱਡ ਆਪਣਾ ਹੀ ਨੰਗਾ ਹੁੰਦਾ, ਉਹ ਆਪਣਾ ਹੀ ਆਪ ਹੀ ਸਾਨੂੰ ਕਿਤੇ ਨਾ ਕਿਤੇ ਸ਼ਰਮਿੰਦਗੀ ਮਹਿਸੂਸ ਹੁੰਦੀ ਹੈ ਕਿ ਸਾਡੇ ਆਪਣੇ ਘਰ ਦੇ ਵਿੱਚ ਐਸਾ ਕੁਝ ਵਾਪਰ ਰਿਹਾ। ਤੇ ਇੱਕ ਮੈਂ ਉਹ ਮਹਾਰਾਜਾ ਰਣਜੀਤ ਸਿੰਘ ਜੀ ਦੀ ਇੱਕ ਸਾਖੀ ਸੁਣੀ ਸੀ ਉਹਨਾਂ ਦੇ ਜੀਵਨ ਦੀ, ਕਿ ਉਹਨਾਂ ਨੇ ਆਪਣੀ ਤਸਵੀਰ ਬਣਾਉਣ ਦੇ ਲਈ ਕਈ ਤਰ੍ਹਾਂ ਦੇ ਕਾਰੀਗਰਾਂ ਨੂੰ ਬੁਲਾਇਆ, ਚਿੱਤਰਕਾਰਾਂ ਨੂੰ ਬੁਲਾਇਆ, ਬੜਿਆਂ ਨੇ ਬਣਾਈ ਤਸਵੀਰ, ਪਰ ਇੱਕ ਤਸਵੀਰ ਬਣਾਉਣ ਵਾਲੇ ਨੇ ਇਸ ਢੰਗ ਨਾਲ ਤਸਵੀਰ ਬਣਾਈ, ਕਿਉਂਕਿ ਉਹਨਾਂ ਨੂੰ ਇੱਕ ਅੱਖ ਤੋਂ ਘੱਟ ਦਿਖਦਾ ਸੀ ਥੋੜ੍ਹਾ, ਤੇ ਉਹਨਾਂ ਨੇ ਉਹਨਾਂ ਨੂੰ ਇਸ ਢੰਗ ਦੇ ਨਾਲ ਘੋੜੇ ਤੇ ਬੈਠਿਆਂ ਨੂੰ ਵਿਖਾਤਾ ਵੀ ਉਹਨਾਂ ਨੂੰ ਟੇਢਾ ਕਰਕੇ ਵਿਖਾਤਾ, ਦੂਜੀ ਅੱਖ ਲੁਕੋ ਦਿੱਤੀ। ਉਹਨਾਂ ਦਾ ਜਿਹੜਾ ਪਾਸਾ ਚੰਗਾ ਸੀ, ਜਿੱਧਰੋਂ ਅੱਖ ਨਾਲ ਵਧੀਆ ਦਿਖਦਾ ਸੀ, ਉਹ ਪੱਖ ਉਹਨਾਂ ਨੇ ਵਿਖਾ ਦਿੱਤਾ ਉਸ ਤਸਵੀਰ ਦੇ ਵਿੱਚ, ਤੇ ਉਹਨਾਂ ਨੂੰ ਉਹਨਾਂ ਨੇ ਬੜਾ ਭਾਰੀ ਇਨਾਮ ਦਿੱਤਾ। ਹੁਣ ਇਹਦਾ ਪੱਖ ਇਹ ਨਹੀਂ ਹੈ ਕਿ ਕਿਸੇ ਦੀ ਕਮੀ ਬਿਲਕੁਲ ਹੀ ਲੁਕਾ ਦਿਓ, ਸਾਹਮਣੇ ਨਹੀਂ ਆਉਣੀ ਚਾਹੀਦੀ, ਨਹੀਂ, ਉੱਥੇ ਸੱਚ ਜਾਂ ਝੂਠ ਕੀ ਹੈ ਉਹ ਠੀਕ ਹੈ ਸਾਹਮਣੇ ਆ ਜਾਵੇ, ਪਰ ਕਿਸੇ ਨੂੰ ਇੰਨਾ ਵੀ ਆਪਾਂ ਮਜਬੂਰ ਨਾ ਕਰ ਦਈਏ ਕਿ ਇਨਸਾਨ ਕੋਈ ਟੈਨਸ਼ਨ ਡਿਪਰੈਸ਼ਨ ਦੇ ਵਿੱਚ ਚੱਲ ਜਾਏ, ਉਹ ਕੋਈ ਗਲਤ ਸਟੈਪ ਚੁੱਕ ਲਏ, ਉਹ ਕੋਈ ਮਜਬੂਰ ਹੋ ਜਾਏ ਕਿਸੇ ਗੱਲ ਦੇ ਲਈ। ਮੁਆਫ ਕਰਨ ਦਾ ਜਿਗਰਾ ਰੱਖੀਏ, ਕਿਉਂਕਿ ਗੁਰਬਾਣੀ ਦਾ ਇਹ ਫਰਮਾਨ ਹੈ, ਉਹ ਪਰ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਜਿਹੜਾ ਕਿ ਹਮਰੀ ਗਣਤ ਨਾ ਗਣੀਆਂ ਕਾਈ, ਆਪਣਾ ਬਿਰਦ ਪਛਾਣ ਹਾਥ ਦੇ ਰਾਖੇ ਆਪਣੇ ਕੋ ਸਦਾ ਸਦਾ ਸੁਖ ਮਾਣ। ਉਹ ਪਰਮਾਤਮਾ ਹੱਥ ਦੇ ਕੇ ਰੱਖਦਾ ਹੈ।
ਉਹ ਆਪਣਾ ਬਿਰਦ ਸੰਭਾਲਦਾ ਹੈ। ਭਾਵੇਂ ਕੋਈ ਮਨੁੱਖ ਲੱਖਾਂ ਗਲਤੀਆਂ, ਲੱਖਾਂ ਅਪਰਾਧ ਕਰਕੇ ਵੀ ਗੁਰੂ ਦੀ ਸ਼ਰਨ ਦੇ ਵਿੱਚ ਆ ਜਾਵੇ, ਤਾਂ ਉਹ ਅਕਾਲ ਪੁਰਖ ਪਰਮਾਤਮਾ ਉਹਦੀਆਂ ਗਲਤੀਆਂ ਨੂੰ ਨਹੀਂ ਚਿਤਾਰਦਾ, ਉਹਨੂੰ ਮੁਆਫ ਕਰ ਦਿੰਦਾ ਏ। ਸੋ ਅਸੀਂ ਵੀ ਵੱਡਾ ਜਿਗਰਾ ਰੱਖ ਕੇ, ਕੋਈ ਗੱਲ ਨਹੀਂ, ਸਾਡੀ ਭੈਣ ਕੁਝ ਨਾ ਕੁਝ ਸ਼ਬਦਾਵਲੀ ਵਰਤਦੇ ਕੁਝ ਗਲਤ ਹੋ ਗਿਆ ਏ, ਤਾਂ ਉਹਨੂੰ ਅਸੀਂ ਹਰ ਕਿਸੇ ਨੂੰ ਹੀ ਅਗਾਂਹ ਤੋਂ ਵੀ ਐਸੀਆਂ ਕੋਈ ਘਟਨਾਵਾਂ ਆਉਂਦੀਆਂ ਨੇ ਤਾਂ ਮੁਆਫ ਕਰਨਾ ਸਿੱਖੀਏ, ਵੱਡਾ ਜਿਗਰਾ ਰੱਖੀਏ, ਤਾਂ ਕਿ ਅਸੀਂ ਸਮਾਜ ਦੇ ਵਿੱਚ ਇੱਕ ਪਿਆਰ, ਇੱਕ ਮਿਲਵਰਤਨ ਬਣਾਈ ਰੱਖੀਏ ਅਤੇ ਧਾਰਮਿਕ ਤੌਰ ਤੇ ਕਿਸੇ ਨੂੰ ਵੀ ਕੋਈ ਠੇਸ ਠੇਸ ਪਹੁੰਚਦੀ ਏ, ਉਹਨਾਂ ਦਾ ਜ਼ਰੂਰ ਧਿਆਨ ਰੱਖੀਏ, ਕਿਉਂਕਿ ਇਹਦੇ ਨਾਲ ਬਹੁਤ ਸਾਰਿਆਂ ਦਾ ਸਾਡੇ ਨਾਲ ਪਿਆਰ ਵੀ ਹੁੰਦਾ ਏ, ਸਾਨੂੰ ਲੋਕ ਸਤਿਕਾਰ ਦਿੰਦੇ ਨੇ ਗੁਰੂ ਦੇ ਕਰਕੇ, ਗੁਰੂ ਦੀ ਬਾਣੀ ਦਾ ਕਰਕੇ। ਫਿਰ ਉਹਨਾਂ ਨੂੰ ਇਸ ਤਰ੍ਹਾਂ ਦੀ ਠੇਸ ਨਾ ਪਹੁੰਚਾਈਏ ਤਾਂ ਕਿ ਲੋਕ ਇਹਨਾਂ ਚੀਜ਼ਾਂ ਤੋਂ ਟੁੱਟ ਨਾ ਜਾਣ, ਕਿਉਂਕਿ ਜਦੋਂ ਇਸ ਤਰ੍ਹਾਂ ਦੀਆਂ ਕੋਈ ਚੀਜ਼ਾਂ ਸਾਹਮਣੇ ਆਉਂਦੀਆਂ ਨੇ ਤਾਂ ਲੋਕ ਫਿਰ ਇਹੋ ਹੀ ਗੱਲ ਕਹਿ ਦਿੰਦੇ ਨੇ ਕਿ ਜੇ ਧਾਰਮਿਕ ਅਦਾਰਿਆਂ ਨਾਲ ਜੁੜੇ ਹੋਏ ਇਨਸਾਨ ਇਸ ਤਰ੍ਹਾਂ ਦੇ ਨੇ ਤਾਂ ਫਿਰ ਆਮ ਇਨਸਾਨ ਕਿੱਥੇ ਜਾਊਗਾ, ਆਮ ਇਨਸਾਨ ਦਾ ਪਿਆਰ ਕਿੱਥੇ ਜਾਊਗਾ, ਉਹ ਕਿੰਨਾ ਕੁ ਟਾਈਮ ਫਿਰ ਜੁੜ ਕੇ ਰਹੂਗਾ। ਸੋ ਇਹਨਾਂ ਗੱਲਾਂ ਨੂੰ ਸਾਨੂੰ ਧਿਆਨ ਦੇ ਵਿੱਚ ਰੱਖਣਾ ਹੁੰਦਾ ਹੈ। ਇੱਕ ਹੁੰਦੀ ਹੈ ਨਾਰਮਲ ਰਹਿਣੀ, ਇੱਕ ਹੁੰਦੀ ਹੈ ਸ਼ਖਸੀ ਰਹਿਣੀ, ਇੱਕ ਹੁੰਦੀ ਹੈ ਜਿਹੜੀ ਸਿੱਖੀ ਦੀ ਰਹਿਣੀ। ਤਾਂ ਉਹਦੇ ਅਨੁਸਾਰ ਸਾਨੂੰ ਸਮਾਜ ਦੇ ਵਿੱਚ ਜਿਹੜੀ ਸਿੱਖ ਦੀ ਰਹਿਣੀ ਹੈ, ਉਹ ਸਮਾਜਿਕ ਰਹਿਣੀ ਹੈ, ਉਹ ਜ਼ਿੰਮੇਵਾਰੀਆਂ ਦੀ ਰਹਿਣੀ ਹੈ, ਤਾਂ ਉਹਦੇ ਵਿੱਚ ਸਾਨੂੰ ਫਿਰ ਬੜੇ ਹੀ ਫਰਜ਼ਾਂ ਤੇ ਜ਼ਿੰਮੇਵਾਰੀਆਂ ਨੂੰ ਨਿਭਾਉਂਦੇ ਹੋਏ ਹਰ ਇੱਕ ਗੱਲ ਬੋਲਣੀ ਪੈਂਦੀ ਹੈ, ਹਰ ਇੱਕ ਗੱਲ ਤੇ ਪਹਿਰਾ ਦੇਣਾ ਪੈਂਦਾ ਹੈ। ਮੈਂ ਖੁਦ ਵੀ ਪੂਰਾ ਨਹੀਂ, ਮੈਂ ਵਾਹਿਗੁਰੂ ਅੱਗੇ ਅਰਦਾਸ ਕਰਦਾ, ਅੱਜ ਇਹ ਵੀਡੀਓ ਮੈਂ ਬਣਾ ਰਿਹਾ ਕਿ ਵਾਹਿਗੁਰੂ ਇਸ ਤਰ੍ਹਾਂ ਦੀ ਸ਼ਬਦਾਵਲੀ ਤੋਂ, ਭੈੜੇ ਕਰਮਾਂ ਤੋਂ ਬਚਾ ਕੇ ਰੱਖਣ, ਤਾਂ ਕਿ ਕਿਸੇ ਨੂੰ ਸਾਡੇ ਕਰਕੇ ਕੋਈ ਗੁਰੂ ਤੋਂ ਦੂਰ ਨਾ ਹੋਵੇ, ਸਾਡੇ ਮਾੜੇ ਕੰਮਾਂ ਕਰਕੇ ਕਿਸੇ ਨੂੰ ਠੇਸ ਨਾ ਪਹੁੰਚੇ, ਸਾਰੇ ਗੁਰੂ ਨਾਲ ਜੁੜੇ ਰਹਿਣ, ਗੁਰੂ ਨਾਲ ਪਿਆਰ ਕਰਨ, ਬਾਣੀ ਨਾਲ ਜੁੜੇ ਰਹਿਣ। ਸੋ ਮੈਂ ਇਹੀ ਬੇਨਤੀ ਕਰਾਂਗਾ ਜੀ, ਜਾਣੇ ਅਣਜਾਣੇ ਵਿੱਚ ਬਹੁਤ ਕੁਝ ਵਾਪਰ ਜਾਂਦਾ ਏ, ਫਿਰ ਵੀ ਵੱਡਾ ਜਿਗਰਾ ਰੱਖੀਏ। ਤਾਂ ਫਿਰ ਵੀ ਮੈਂ ਕਹਾਂਗਾ ਭੈਣ ਦਾ ਸਾਥ ਦਈਏ, ਕੋਈ ਗੱਲ ਨਹੀਂ, ਹੋ ਜਾਂਦਾ ਏ, ਬਹੁਤ ਕੁਝ ਵਾਪਰ ਜਾਂਦਾ ਏ। ਸੋ ਜੇ ਆਪ ਸਭ ਨੂੰ ਇਹ ਗੱਲਾਂ ਚੰਗੀਆਂ ਲੱਗੀਆਂ ਤਾਂ ਜ਼ਰੂਰ ਆਪ ਸਭ ਕਮੈਂਟਾਂ ਵਿੱਚ ਵੀ ਕੋਈ ਗੱਲ ਕਹਿ ਸਕਦੇ ਹੋ, ਦੱਸ ਸਕਦੇ ਹੋ। ਤੇ ਜੇ ਤੁਹਾਨੂੰ ਕੋਈ ਗੱਲ ਗਲਤ ਲੱਗੀ ਤਾਂ ਫਿਰ ਵੀ ਮੈਂ ਮੁਆਫੀ ਚਾਹੁੰਦਾ, ਕਿਉਂਕਿ ਇਹ ਵੀਡੀਓ ਇੱਕ ਸਿਰਫ ਕੁਝ ਗੱਲਾਂ ਨੂੰ ਜਸਟੀਫਾਈ ਕਿ ਸਾਨੂੰ ਉਹ ਚੀਜ਼ਾਂ ਨੂੰ ਕਿਵੇਂ ਵੇਖਣਾ ਚਾਹੀਦਾ ਜਦੋਂ ਕੋਈ ਇਸ ਤਰ੍ਹਾਂ ਦੀ ਘਟਨਾ ਵਾਪਰਦੀ ਏ, ਉਸ ਸੰਦਰਭ ਦੇ ਵਿੱਚ ਬਣਾਈ ਗਈ ਏ। ਜੇ ਹੁਣ ਤੱਕ ਚੈਨਲ ਤੇ ਜੁੜੇ ਹੋਏ ਹੋ ਤਾਂ ਆਪ ਸਭ ਦਾ ਬਹੁਤ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਕਰਿਓ ਐਂਡ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਜੇ ਨਵੀਆਂ ਇਸ ਤਰ੍ਹਾਂ ਦੀਆਂ ਹੋਰ ਵੀ ਵੀਡੀਓਜ਼ ਦੇ ਨਾਲ ਤੁਸੀਂ ਜੁੜਾ ਜੁੜੇ ਰਹਿਣਾ ਚਾਹੁੰਦੇ ਹੋ, ਗੁਰਬਾਣੀ ਸੁਣਨਾ ਚਾਹੁੰਦੇ ਹੋ, ਤਾਂ ਤਾਂ ਵੀ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰ ਸਕਦੇ ਹੋ। ਮੈਂ ਇੰਸਟਾਗ੍ਰਾਮ ਦੀ ਆਈਡੀ ਡਿਸਕ੍ਰਿਪਸ਼ਨ ਦੇ ਵਿੱਚ ਮੈਂਸ਼ਨ ਕਰ ਦੇਵਾਂਗਾ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।